ਆਓ ਜੀ ਸਰਦਾਰ ਕਾਕਾ ਸਿੰਘ ਜੀ।
ਗੁਰੂ ਘਰ ਦੇ ਵਿੱਚ ਬੈਠੇ ਸਾਡੇ ਪਿੰਡ ਵਾਸੀ ਤੇ ਸਾਡੇ ਬਾਹਰਲੇ ਜ਼ਿਲ੍ਹਿਆਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਉਹ ਕਿਸਾਨ ਆਏ ਨੇ ਤੇ ਨਾਲ ਸਾਡੀਆਂ ਭੈਣਾਂ, ਮਾਵਾਂ, ਸਭ ਤੋਂ ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਾਡੇ ਮੈਨੂੰ ਲੱਗਦਾ ਸਟੇਜ ਸੈਕਟਰੀ ਜ਼ਿਆਦਾ ਟਾਈਮ ਲੈ ਗਏ, ਇਹਨਾਂ ਨੂੰ ਮੁਕਾਬਲਾ ਜਿਹਾ ਲੱਗਿਆ ਮੈਨੂੰ ਦੋਨਾਂ ਦਾ। ਸਿਰਫ ਆਪਾਂ ਅੱਜ ਦੋ ਸਾਢੇ ਕੁ ਨੌ ਵਜੇ ਦਾ ਟਾਈਮ ਹੀ ਸੀਗਾ ਵੀ ਦਸ ਵਜੇ ਸਮਾਪਤੀ ਕਰ ਦਿਆਂਗੇ। ਪਹਿਲਾਂ ਤਾਂ ਮੈਂ ਸਾਰਿਆਂ ਤੋਂ ਮਾਫੀ ਇਸ ਕਰਕੇ ਚਾਹੁੰਦਾ ਹਾਂ ਕਿ ਤੁਹਾਡੇ ਪਿੰਡ ਦੀ, ਤੁਹਾਡੇ ਨਗਰ ਦੀ ਬੜੀ ਆਸਾ ਸੀ ਕਿ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਪਹੁੰਚਣ। ਰਾਤ ਜਦੋਂ ਮੇਰੀ ਉਹਨਾਂ ਨਾਲ ਗੱਲ ਹੋਈ ਹੈ, ਉਹਨੇ ਕਿਹਾ ਵੀ ਜਿਹੜੇ ਮੈਂ ਪਰਸੋਂ ਬਾਰਾਂ ਇੱਕ ਵਜੇ ਤੱਕ ਬਿਨਾਂ ਦਵਾਈ ਤੋਂ ਰਿਹਾ, ਮੇਰੀ ਤਕਲੀਫ ਬਹੁਤ ਹੈ, ਜੇ ਮੈਂ ਸੁਬਾਹ ਵੀ ਆਇਆ ਮੈਂ ਮੁੜ ਕੇ ਫਿਰ ਮੈਨੂੰ ਦਾਖਲ ਹੋਣਾ ਪੈਣਾ ਹੈ, ਸਿਹਤ ਇਜਾਜ਼ਤ ਨਹੀਂ ਦਿੰਦੀ, ਤਾਂ ਤੁਸੀਂ ਕੱਲ੍ਹ ਨੂੰ ਮੈਨੂੰ ਛੁੱਟੀ ਦਿਓ, ਮੈਥੋਂ ਆਇਆ ਨਹੀਂ ਜਾਣਾ। ਮੈਂ ਪਹਿਲਾਂ ਹੀ ਉਹਨਾਂ ਤੋਂ ਛੁੱਟੀ ਮੰਗ ਰਿਹਾ ਸੀਗਾ, ਕਹਿੰਦਾ ਵੀ ਤੂੰ ਤਾਂ ਬਹੁਤ ਨੇੜੇ ਬੈਠਾ ਹੈ। ਮੈਂ ਕਿਹਾ ਜੀ ਮੇਰੀ ਨਹੀਂ ਗੱਲ ਨੇੜੇ ਦੂਰ ਦੀ, ਤੁਸੀਂ ਆਓ। ਇਸ ਕਰਕੇ ਮੈਂ ਮਾਫੀ ਚਾਹੁੰਦਾ ਕਿ ਉਹ ਅੱਜ ਦੇ ਪ੍ਰੋਗਰਾਮ 'ਚ ਡੱਲੇਵਾਲ ਸਾਹਿਬ ਨਹੀਂ ਆ ਸਕੇ। ਦੂਜੀ ਗੱਲ, ਜਿੰਨੇ ਸਾਡੀਆਂ ਭੈਣਾਂ ਬੈਠੇ ਹੋ, ਕਿਸਾਨ ਬੈਠੇ ਹੋ, ਖਾਸ ਕਰਕੇ ਜਿਹੜਾ ਜਥੇਬੰਦੀ ਦਾ ਭੁਲੇਖਾ ਰਹਿੰਦਾ ਹੈ, ਉਹ ਕੱਢਣ ਦੀ ਲੋੜ ਹੈ। ਸਾਡੇ ਨਾਲ ਜਿਹਦੀ ਸੱਤਾ ਤੇ ਸਰਕਾਰ ਰਹੀ ਹੈ, ਹਮੇਸ਼ਾ ਉਹ ਲੜਦੇ ਰਹੇ ਤੇ ਉਦੋਂ ਇਹ ਲੱਗਣ ਲੱਗ ਜਾਂਦਾ ਵੀ ਇਹ ਤਾਂ ਕਾਂਗਰਸ ਦਾ ਵਿਰੋਧ ਕਰਦੇ ਆ। ਕਾਂਗਰਸੀ ਜਦੋਂ ਸਰਕਾਰ ਨੇ ਸਾਡਾ ਡਟ ਕੇ ਵਿਰੋਧ ਕੀਤਾ। ਸਾਡੇ ਪਿੰਡ ਜੌੜਕੀਆਂ ਸੀ, ਕਿਸਾਨ ਦਾ ਜ਼ਮੀਨ ਦਾ ਰੌਲਾ ਸੀ, ਉਸ ਦੀ ਹਮਾਇਤ ਕੀਤੀ, ਵੱਡੇ ਪੱਧਰ ਤੇ ਲਾਠੀ ਚਾਰਜ ਹੋਇਆ। ਤਾਂ ਉਦੋਂ ਕਾਂਗਰਸੀਆਂ ਨੂੰ ਲੱਗਿਆ ਕਿ ਵੀ ਜਿਹੜੀ ਇਹ ਜਥੇਬੰਦੀ ਆ ਸਾਡੀ ਸਰਕਾਰ ਦੇ ਖਿਲਾਫ। ਤਾਂ ਜਦੋਂ ਅਕਾਲੀਆਂ ਦੀ ਸਰਕਾਰ ਆਈ, ਇਹਨਾਂ ਨਾਲ ਵਿਰੋਧ ਰਿਹਾ। ਇਹੋ ਜਿਹੇ ਇਸ਼ੂ ਆਏ ਜਿਹੜੇ ਇਹਨਾਂ ਨੇ ਵੀ ਉਦੋਂ ਸੱਤਾ ਦੇ ਨਸ਼ੇ ਦੇ ਵਿੱਚ ਸਾਡੇ ਕਿਸਾਨਾਂ ਤੇ ਲਾਠੀਚਾਰਜ ਕੀਤਾ। ਤਾਂ ਉਦੋਂ ਅਕਾਲੀਆਂ ਨੂੰ ਲੱਗਿਆ ਬਈ ਇਸ ਮੋਰਚੇ ਦੇ ਵਿੱਚ ਕਾਂਗਰਸੀ ਬੜੇ ਨੇ, ਕਿਸਾਨ ਯੂਨੀਅਨ ਸਾਡਾ ਵਿਰੋਧ ਕਰਦੀ ਹੈ। ਤਾਂ ਉਦੋਂ ਸਾਡੇ ਧਰਨਿਆਂ ਦੇ ਵਿੱਚ ਖਾਸ ਕਰਕੇ ਆਮ ਆਦਮੀ ਪਾਰਟੀ ਵਾਲੇ ਹੁੰਦੇ ਸੀ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਅੱਜ ਉਹਨਾਂ ਨੂੰ ਇਹ ਲੱਗਦਾ ਹੈ ਕਿ ਸਾਡਾ ਸਾਰੇ ਰਲ ਕੇ ਵਿਰੋਧ ਕਰਦੇ ਆ, ਬਈ ਅਸੀਂ ਤਾਂ ਠੀਕ ਕਰ ਰਹੇ ਹਾਂ। ਪਰ ਭਰਾਵੋ, ਠੀਕ ਸਰਕਾਰ ਕੋਈ ਨਹੀਂ ਕਰ ਰਹੀ ਸੀ। ਜਿਹੜੇ ਸਮੇਂ ਤੇ ਸਾਡੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਤੁਸੀਂ ਧੱਕਾ ਕੀਤਾ, ਅਸੀਂ ਉਹਦਾ ਡਟ ਕੇ ਵਿਰੋਧ ਕੀਤਾ, ਤਾਂ ਉਹਨਾਂ ਲੋਕਾਂ ਨੂੰ ਲੱਗਦਾ ਰਿਹਾ ਕਿ ਇਹ ਸਾਡੇ ਖਿਲਾਫ। ਅੱਜ ਮੈਨੂੰ ਲੱਗਦਾ ਹੈ ਸਾਡੇ ਕਾਂਗਰਸੀ ਨਹੀਂ ਵਿਰੋਧ ਕਰਦੇ ਹੋਣੇ, ਅਕਾਲੀ ਨਹੀਂ ਕਰਦੇ ਹੋਣੇ। ਅੱਜ ਆਮ ਆਦਮੀ ਪਾਰਟੀ ਵਾਲਿਆਂ ਨੂੰ ਲੱਗਦਾ ਬਈ ਕਿਸਾਨ ਯੂਨੀਅਨ ਸਾਡੇ ਖਿਲਾਫ ਹੈ। ਅੱਜ ਉਹ ਡਟ ਕੇ ਵਿਰੋਧ ਕਰਦੇ ਆ, ਕਿਉਂਕਿ ਅੱਜ ਉਹ ਉਹੀ ਡੰਡਾ ਉਹਨਾਂ ਕੋਲੇ ਆ ਜਿਹੜਾ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਬਈ ਲੋਕਾਂ ਨੂੰ ਸਮਝ ਨਹੀਂ ਆਉਂਦੀ, ਕੋਈ ਪਟਿਆਲੇ ਜਾ ਕੇ ਕੁੱਟ ਖਾ ਆਉਂਦਾ, ਕੋਈ ਲੰਮੀ ਕੁੱਟ ਖਾ ਲੈਂਦਾ। ਤੇ ਅੱਜ ਤੂੰ ਕੁੱਟਣਾ ਸਾਨੂੰ ਕਿੱਥੇ ਸੀ? ਸੰਗਰੂਰ, ਉਹਨਾਂ ਦੇ ਨਾਲ ਆਉਂਦਾ, ਪਰ ਤੂੰ ਸਾਨੂੰ ਘਰਾਂ ਦੇ ਵਿੱਚ ਪਿੰਡਾਂ ਜਾ ਕੇ ਕੁੱਟਣ ਲੱਗ ਗਿਆ, ਤੂੰ ਤਾਂ ਉਹਨਾਂ ਤੋਂ ਅੱਗੇ ਲੱਗਿਆ। ਤਾਂ ਉਹਦਾ ਜਿਹੜਾ ਅਸੀਂ ਵਿਰੋਧ ਕੀਤਾ, ਸਾਨੂੰ ਇਹ ਨਹੀਂ ਕੀਤਾ ਵੀ ਅਸੀਂ ਇਸ ਪਿੰਡ ਦੇ ਵਿੱਚ ਜਥੇਬੰਦੀ ਹੈਗੀ ਕਿ ਨਹੀਂ ਹੈਗੀ। ਅਸੀਂ ਵਿਰੋਧ ਕੀਤਾ ਕਿ ਆਉਣ ਵਾਲੀਆਂ ਨੀਤੀਆਂ ਦੇ ਤਹਿਤ ਸਾਡੇ ਕਿਸਾਨਾਂ ਕੋਲੇ ਜ਼ਮੀਨ ਨਹੀਂ ਰਹਿਣੀ, ਸਾਡੀ ਜ਼ਮੀਨ ਖੋਹ ਲੈਣੀ ਹੈ। ਕਿਹੜੀ ਸਾਡੀ ਕਿਸਾਨੀ ਭੁਲੇਖੇ ਚ ਹੈ ਹਜੇ ਬਈ ਨਹੀਂ, ਇਹ ਤਾਂ ਉਹੀ ਪ੍ਰਚਾਰ ਕਰਦੇ ਨੇ। ਇੱਕ ਉਦਾਹਰਨ ਲੈ ਲਿਓ ਕਿ ਅੱਜ ਕੋਈ ਪੰਚਾਇਤ ਕਿਸੇ ਕੋਈ ਐਮਐਲਏ ਤੋਂ, ਕਿਸੇ ਮੁੱਖ ਮੰਤਰੀ ਤੋਂ ਕੋਈ ਸੜਕ ਮੰਗਦਾ ਹੋਵੇ ਵੀ ਸੜਕ ਦੇ ਦਿਓ, ਕੋਈ ਸਕੂਲ ਮੰਗਦਾ ਹੋਵੇ ਵੀ ਸਕੂਲ ਦੇ ਦਿਓ, ਕੋਈ ਗ੍ਰਿਡ ਮੰਗਦਾ ਹੋਵੇ, ਸਾਰੀ ਪ੍ਰਾਈਵੇਟ ਹੋ ਗਈ। ਅੱਜ ਅਸੀਂ ਖੜੇ ਕਿੱਥੇ ਆ? ਅੱਜ ਅਸੀਂ ਇਹ ਖੜੇ ਆ ਕਿ ਸਾਡਾ ਮੁੰਡਾ ਪੰਜ ਹਜ਼ਾਰ ਦੀ ਲਵਾ ਦਿਓ ਪ੍ਰਾਈਵੇਟ, ਨੌਕਰੀ ਵਾਲਾ ਸਿਸਟਮ ਵੀ ਗਿਆ, ਪਰ ਅਸੀਂ ਲੜ ਹਜੇ ਵੀ ਘੁੱਟ ਕੇ ਉਹਨਾਂ ਦਾ ਫੜਿਆ ਹੋਇਆ ਵੀ ਪਾਰਟੀ ਨਹੀਂ ਛੱਡਣੀ, ਕਿੱਤਾ ਜਾਂਦਾ ਜਾਣ ਦਿਓ, ਦਿਹਾੜੀ ਕਰਨੀ ਪਈ ਕਰ ਲਵਾਂਗੇ, ਪਰ ਪਾਰਟੀ ਨਹੀਂ ਛੱਡਣੀ। ਅਸੀਂ ਇਹ ਸਾਰੀਆਂ ਗੱਲਾਂ ਤੋਂ ਉੱਪਰ ਉੱਠ ਕੇ ਸਮਝ ਦੇ ਤਹਿਤ ਇਸ ਪਿੰਡ ਦੀ ਹਮਾਇਤ ਕੀਤੀ ਆ। ਇਹ ਤਾਂ ਹਜੇ ਕੋਈ ਬਾਹਲੀ ਫਰਕ ਨਹੀਂ ਹੋਇਆ। ਲੁਧਿਆਣੇ ਦੇ ਵਿੱਚ ਅਠਾਰਾਂ ਸਾਲ ਦਾ ਕੇਸ ਚੱਲਦਾ ਸੀ, ਹਾਈ ਕੋਰਟ ਤੋਂ, ਸੁਪਰੀਮ ਕੋਰਟ ਤੋਂ, ਥੱਲੜੀਆਂ ਅਦਾਲਤਾਂ ਤੋਂ। ਉਹ ਪਰਿਵਾਰ ਹਾਰ ਚੁੱਕਿਆ ਸੀ, ਉਹਦੇ ਖਿਲਾਫ ਮੁਕੱਦਮੇ ਕੇਸ ਆ ਚੁੱਕੇ ਸੀ ਵੀ ਇਹਨੂੰ ਸਜ਼ਾ ਹੋਣੀ ਹੈ। ਪਰ ਜਦੋਂ ਅਸੀਂ ਦੇਖਿਆ ਕਿ ਜ਼ਮੀਨ ਦਾ ਧੱਕਾ ਹੋ ਰਿਹਾ ਹੈ, ਤਾਂ ਅਸੀਂ ਉੱਥੇ ਡਟ ਕੇ ਲੁਧਿਆਣੇ ਵਿਰੋਧ ਕੀਤਾ। ਅਠਾਰਾਂ ਸਾਲਾਂ ਦਾ ਕੇਸ ਚੱਲਦਾ ਵਾਪਸ ਕਰਵਾ ਕੇ ਵੀਹ ਕਿੱਲਿਆਂ ਦਾ ਰੇਟ ਤੇ ਆ ਬਈ ਤੀਹ ਲੱਖ ਨੂੰ ਕਿੱਲਾ ਮਿਲੂ। ਉਦੋਂ ਤੀਹ ਲੱਖ ਨੂੰ ਬਹੁਤ, ਪੱਚੀ ਲੱਖ ਨੂੰ ਵੀ ਕਿੱਲਾ ਮਿਲ ਸਕਦਾ ਸੀ। ਵੀਹ ਕਿੱਲਿਆਂ ਦਾ ਰੇਟ, ਸਿਰਫ ਜ਼ਮੀਨ ਕਿੰਨੀ ਸੀ ਉਸ ਕਿਸਾਨ ਦੀ? ਦੋ ਕਿੱਲੇ। ਦੋ ਕਿੱਲੇ ਦਾ ਵੀਹ ਕਿੱਲਿਆਂ ਦਾ ਰੇਟ ਪਵਾ ਕੇ ਛੇ ਕਰੋੜ ਰੁਪਇਆ ਦਵਾ ਕੇ ਆਏ। ਮੈਨੂੰ ਉੱਥੇ ਮਰ ਵਰਤੇ ਬੈਠਣਾ ਪਿਆ, ਸਾਰੀ ਕਮਾਂਡ ਡੱਲੇਵਾਲ ਸਾਹਿਬ ਨੇ ਸਾਂਭੀ। ਤਾਂ ਸਾਨੂੰ ਉਦੋਂ ਵੀ ਲੱਗਦਾ ਸੀ, ਉਦੋਂ ਵੀ ਸਾਡੇ ਖਿਲਾਫ ਬਹੁਤ ਲੋਕ ਬੋਲੇ ਬਈ ਇਹਨਾਂ ਨੇ ਸਾਰਾ ਪੰਜਾਬ ਛੱਡਤਾ, ਪਿੰਡ ਛੱਡਤਾ, ਲੁਧਿਆਣੇ ਆ ਕੇ ਇਸ ਪਰਿਵਾਰ ਦੀ ਕਿਉਂ ਹਮਾਇਤ ਕੀਤੀ ਕਿ ਇਹਨਾਂ ਨੇ ਇਹਨਾਂ ਤੋਂ ਕਰੋੜਾਂ ਰੁਪਈਆ ਫੰਡ ਲੈਣਾ। ਤਾਂ ਅਸੀਂ ਖੜੇ ਆ ਸਾਹਮਣੇ ਕਿ ਉਸ ਪਰਿਵਾਰ ਨੇ ਅਸੀਂ ਕਹਿੰਦੇ ਕਿੰਨੇ ਵੀ ਕਹਿੰਦੇ, ਕਿਉਂਕਿ ਉਹ ਪਰਿਵਾਰ ਦਾ ਭਾਈ ਮੇਰੇ ਨਾਲ ਬੈਠਾ ਸੀ ਮਰਦਾ, ਮੈਨੂੰ ਕਹਿੰਦਾ ਵੀ ਪੱਚੀ ਲੱਖ ਨੂੰ ਦਵਾ ਦਿਓ। ਅਸੀਂ ਆਖਿਆ ਵੀ ਸਾਡਾ ਤਾਂ ਫੈਸਲਾ ਦੋਨਾਂ ਦਾ ਤੀਹ ਲੱਖ ਦਵਾਵਾਂਗੇ, ਭਾਵੇਂ ਮਰ ਜਾਣ। ਕਹਿੰਦਾ ਪੱਚੀ ਲੱਖ ਤੇ ਸਮਝੌਤਾ ਕਰਾ ਦਿਓ। ਉਹਨੂੰ ਤੀਹ ਲੱਖ ਦਵਾਇਆ। ਜੇ ਮੈਂ ਉਹਨੂੰ ਕਹਿੰਦਾ ਵੀ ਦਸ ਲੱਖ ਦੇ ਦੇ ਜਥੇਬੰਦੀ ਨੂੰ, ਵੀਹ ਦੇ ਦੇ, ਵੀਹ ਵੀ ਦੇ ਦਿੰਦਾ। ਇੱਕ ਪੈਸਾ ਨਹੀਂ ਲੈਤਾ ਉਹਨਾਂ ਤੋਂ। ਕਿਉਂ ਨਹੀਂ ਲੈਤਾ? ਉਹਨਾਂ ਤੋਂ ਪੈਸਾ ਕਿਉਂ ਨਹੀਂ ਲੈਤਾ? ਇਸ ਕਰਕੇ ਨਹੀਂ ਲੈਤਾ ਕਿ ਮੈਸੇਜ ਇਹ ਨਾ ਚਲਿਆ ਜਾਵੇ ਕਿ ਇਹ ਲੋਕ ਤਾਂ ਲੜਨ ਆਏ ਸੀ ਕਿ ਇਹਨਾਂ ਨੇ ਫੰਡ ਲੈਣਾ ਸੀ। ਅਸੀਂ ਫੰਡ ਨਹੀਂ ਲੈਣਾ ਸੀ, ਅਸੀਂ ਜ਼ਮੀਨ ਬਚਾਉਣ ਚੱਲੇ ਸੀ। ਅੱਜ ਵੀ ਤੁਹਾਡੇ ਪਿੰਡ ਦੀ ਹਮਾਇਤ ਨਹੀਂ ਕੀਤੀ ਅਸੀਂ, ਤੁਹਾਡੇ ਸਰਪੰਚ ਦੀ ਹਮਾਇਤ ਨਹੀਂ ਕੀਤੀ। ਸਾਨੂੰ ਕੱਲੀ ਉਹ ਪੈਪ ਨਹੀਂ ਦਿਸ ਰਹੀ। ਆਪਣੇ ਪਿੰਡਾਂ ਦੇ ਵਿੱਚ ਭਾਈਚਾਰਾ ਬੈਠਾ, ਪੰਚਾਇਤ ਬੈਠੀ ਹੈ, ਗਲੀਆਂ ਨੇ। ਜੇ ਕਿਸੇ ਉਸ ਪਰਿਵਾਰ ਦਾ ਉਸ ਗਲੀ ਦੇ ਵਿੱਚ ਹਿੱਸਾ ਨਾ ਹੋਵੇ ਪਿੱਛੇ ਤੇ ਉਹਦਾ ਗੇਟ ਅੱਗੇ ਹੋਵੇ, ਆਪਾਂ ਪੰਤਾਲਾ ਨਹੀਂ ਲਾਉਣ ਦਿੰਦੇ ਗਲੀ ਦੇ ਵਿੱਚ ਕਿ ਇਸ ਪਰਿਵਾਰ ਦਾ ਇਹਦੇ ਵਿੱਚ ਹਿੱਸਾ ਨਹੀਂ ਲਾਉਣ ਦਿੰਦਾ ਨਾ ਕੋਈ, ਆਪਾਂ ਪੰਤਾਲਾ ਨਹੀਂ ਲਾਉਣ ਦਿੰਦੇ, ਭਾਈ ਤੇਰਾ ਪਾਣੀ ਉੱਧਰ ਜਾਣਾ ਚਾਹੀਦਾ ਹੈ। ਤੇ ਸਾਡੇ ਨਾਲ ਧੱਕੇ ਨਾਲ ਉਹ ਗੰਦਾ ਪਾਣੀ ਜਿੱਦ ਦੇ ਨਾਲ ਸਾਡੇ ਪਿੰਡ ਵਿੱਚ ਦੀ ਲੰਘਾ ਰਹੇ ਆ ਸਰਕਾਰ। ਅਸੀਂ ਉਹਦਾ ਵਿਰੋਧ ਕੀਤਾ ਕਿ ਜੇ ਅਸੀਂ ਅੱਜ ਇੱਕ ਇਕੱਲੀ ਪੈਪ ਨਹੀਂ ਰੋਕ ਸਕਦੇ, ਕਾਨੂੰਨੀ ਤੌਰ ਤੇ ਗਲਤ ਨੇ, ਨਕਸ਼ੇ ਤੌਰ ਤੇ ਗਲਤ ਨੇ, ਦਿਸ਼ਾ ਗਲਤ ਹੈ ਪਾਣੀ ਦੀ, ਤਾਂ ਸਰਕਾਰ ਦਾ ਸਿਰਫ ਇੱਕ ਜ਼ੋਰ ਸੀ, ਉਹਦਾ ਵਿਰੋਧ ਕੀਤਾ। ਤਾਂ ਉਹਦੇ ਵਿਰੋਧ ਦੇ ਵਿੱਚ ਕੋਈ ਬੜੀ ਵੱਡੀ ਗੱਲ ਨਹੀਂ ਕਿ ਸਾਨੂੰ ਜੇਲ੍ਹ ਜਾਣਾ ਪਿਆ। ਅਸੀਂ ਤਾਂ ਇਸ ਦੋ ਮਹੀਨਿਆਂ ਦੇ ਵਿੱਚ ਉੱਨੀ ਮਾਰਚ ਤੋਂ ਲੈ ਕੇ ਚਾਰ ਜੇਲ੍ਹਾਂ 'ਚ ਜਾਏ, ਉਹਦੇ ਦਾ ਕੋਈ ਪੈਪ ਦਾ ਰੌਲਾ ਨਹੀਂ ਸੀ। ਸਾਨੂੰ ਪਟਿਆਲੇ ਲੈ ਗਏ, ਸਾਨੂੰ ਬਠਿੰਡੇ ਲੈ ਗਏ, ਸਾਨੂੰ ਮੁਕਤਸਰ ਲੈ ਗਏ, ਉਹ ਜੇਲ੍ਹਾਂ ਅਸੀਂ ਕੱਟਿਆ ਏ ਤੇ ਸਾਡਾ ਤਾਂ ਕਿਸੇ ਨਾਲ ਰੌਲਾ ਨਹੀਂ ਸੀ। ਸਿਰਫ ਸਰਕਾਰ ਨੂੰ ਕੀ ਦਿੰਦਾ ਕਿ ਸਰਕਾਰ ਨੂੰ ਦਿਸਦਾ ਆ ਇਹਨਾਂ ਨੂੰ ਦਬਾ ਲਓ, ਇਹਨਾਂ ਨੂੰ ਦਬਾਓ, ਜਿਹੜੇ ਇੰਨੀ ਸਖਤੀ ਦੇ ਬਾਵਜੂਦ ਵੀ ਬੋਲ ਰਹੇ ਨੇ, ਇਹਨਾਂ ਨੂੰ ਕਿਸੇ ਲੋਟ ਬਦਨਾਮ ਕਰੋ, ਇਹਨਾਂ ਨੂੰ ਲੋਕਾਂ ਚੋਂ ਨਿਖੇੜੋ। ਬਈ ਇਹ ਤਾਂ ਭਾਈ ਉਸ ਮੋਰਚੇ ਦੇ ਵਿੱਚੋਂ ਕਰੋੜਾਂ ਰੁਪਈਆ ਖਾ ਗਏ, ਇਹ ਤਾਂ ਕਾਬਜ਼ ਹੋਏ ਬੈਠੇ ਸੀ। ਪਰ ਅਸੀਂ ਡੱਲੇਵਾਲ ਸਾਹਿਬ ਦੀ ਜਿਹੜੀ ਅਗਵਾਈ ਦੇ ਵਿੱਚ ਚੱਲ ਰਹੇ ਹਾਂ, ਡੱਲੇਵਾਲ ਸਾਹਿਬ ਦੀ ਕੀ ਸੋਚ ਸੀ, ਡੱਲੇਵਾਲ ਕਿਉਂ ਕਿਸਾਨ ਜਥੇਬੰਦੀ ਦਾ ਆਗੂ ਬਣਿਆ, ਕੀ ਤਕਲੀਫ ਸੀ ਉਹਨੂੰ, ਉਹਨੂੰ ਸਮਝ ਦੇ ਤੌਰ ਤੇ ਤਕਲੀਫ ਹੈ ਸਾਨੂੰ ਕਿ ਸਮੇਂ ਦੇ ਸਿਰ ਸਾਡੇ ਆਗੂਆਂ ਨੇ, ਕਿਸਾਨ ਯੂਨੀਅਨਾਂ ਦੇ ਨੇ ਸਮੇਂ ਹੁੰਦਿਆਂ ਰੋਲ ਨਹੀਂ ਨਿਭਾਇਆ। ਜੇ ਉਹ ਰੋਲ ਅਦਾ ਕਰ ਦਿੰਦੇ, ਉਹ ਕਿਸਾਨੀ ਲਈ ਮਰ ਜਾਂਦੇ, ਆ ਸਾਡੀ ਕਿਸਾਨਾਂ ਦੀ ਹਾਲਤ ਇੰਨੀ ਨਹੀਂ ਹੋਣੀ ਸੀ। ਭਾਵੇਂ ਉਹ ਭੁਪਿੰਦਰ ਮਾਨ ਹੋਵੇ, ਭਾਵੇਂ ਉਹ ਲੱਖੋਵਾਲ ਹੋਵੇ, ਭਾਵੇਂ ਸਾਡੇ ਸਾਥੀ ਕਾਮਰੇਡ ਹੋਣ, ਜੇ ਉਹ ਲੜਦੇ ਉਸ ਮੁੱਦਿਆਂ ਤੇ ਤਾਂ ਡੱਲੇਵਾਲ ਸਾਹਿਬ ਨੂੰ ਸਾਢੇ ਚਾਰ ਮਹੀਨੇ ਮਰਨ ਵਰਤ ਨਹੀਂ ਬੈਠਣਾ ਪੈਣਾ। ਉਹ ਲਕੀਰ ਖਿੱਚੀ ਹੈ, ਉਹ ਲਕੀਰ ਮਿਟਾਈ ਹੈ, ਹਾਜ਼ਮ ਨਹੀਂ ਆ ਰਹੀ ਉਹਨਾਂ ਨੂੰ। ਤੇ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਕਿ ਸਾਰੇ ਚੁੱਪ ਕਰਕੇ ਬੈਠੇ ਆ, ਇਕੱਲੇ ਸਿੱਧੂਪੁਰ ਵਾਲੇ ਕਿਉਂ ਰੌਲਾ ਪਾਈ ਜਾਂਦੇ ਆ। ਤਾਂ ਇਸ ਕਰਕੇ ਭਰਾਵੋ ਵਿਰੋਧ ਹੁੰਦਾ ਹੈ ਕਿ ਤੁਸੀਂ ਇੰਨੇ ਧੱਕੇ ਦੇ ਬਾਵਜੂਦ ਉਹਨਾਂ ਦੇ ਖਿਲਾਫ ਲੜ ਰਹੇ ਹੋ। ਭਗਵੰਤ ਮਾਨ ਕਹਿੰਦਾ ਕੋਈ ਬੋਲਣਾ ਨਹੀਂ ਚਾਹੀਦਾ ਹੁਣ, ਜੇ ਕੋਈ ਬੋਲਦਾ ਕੁੱਟ ਦਿਓ, ਕੇਸ ਪਾ ਦਿਓ, ਪਰ ਕੰਮ ਨਹੀਂ ਰੁਕਣਾ ਚਾਹੀਦਾ। ਜਿੰਨੇ ਪ੍ਰੋਜੈਕਟ ਰੁਕੇ ਨੇ, ਚਾਹੇ ਉਹ ਭਾਰਤਮਾਲਾ ਹੋਵੇ, ਚਾਹੇ ਉਹ ਪੈਪ ਦਾ ਮਸਲਾ ਹੋਵੇ, ਚਾਹੇ ਤੇਲ ਪੈਪ ਦਾ ਹੋਵੇ, ਚਾਹੇ ਪਿੰਡਾਂ ਦੇ ਵਿੱਚ ਫੈਕਟਰੀਆਂ ਲੱਗ ਰਹੀਆਂ ਧੱਕੇ ਨਾਲ ਉਹਨਾਂ ਦਾ ਹੋਵੇ, ਤਾਂ ਇਹਨੇ ਉਹਨਾਂ ਨਾਲ ਸਮਝੌਤਾ ਕੀਤਾ ਬੀਜੇਪੀ ਦੇ ਨਾਲ ਕਿ ਸੱਤ ਅੱਠ ਮਹੀਨਿਆਂ 'ਚ ਮੈਂ ਸਾਰੇ ਪ੍ਰੋਜੈਕਟ ਆ ਜਿਹੜੇ ਚਲਾ ਦੂੰਗਾ। ਸਾਨੂੰ ਕੁੱਟਣੇ ਪੈਣ, ਮਾਰਨੇ ਪੈਣ, ਤਾਂ ਭਰਾਵੋ ਉਹ ਕੇਜਰੀਵਾਲ ਜੇਲ੍ਹ ਤੋਂ ਬਚਣ ਲਈ ਸਮਝੌਤੇ ਕਰੀ ਬੈਠਾ ਹੈ ਤੇ ਜਿਹੜਿਆਂ ਨੂੰ ਇੱਥੇ ਇੰਚਾਰਜ ਲਾਈ ਬੈਠਾ ਪੰਜਾਬ ਦੇ ਵਿੱਚ, ਉਹਦੇ ਆਪ ਤੇ ਕੇਸ ਹੈ। ਜਿਹੜੇ ਕਹਿੰਦੇ ਸਿੱਖਿਆ ਨੀਤੀ ਅਸੀਂ ਤੇ ਪੰਜਾਬ 'ਚ ਵਧੀਆ ਲਿਆਵਾਂਗੇ, ਉਸੇ ਸਿੱਖਿਆ ਨੀਤੀਆਂ ਦੇ ਤਹਿਤ ਉਹਦੇ ਪਰਚੇ ਹੋਏ ਨੇ। ਤਾਂ ਉਹਨੂੰ ਪੰਜਾਬ 'ਚ ਕਿਉਂ ਲਾਇਆ ਕਿ ਸਮਝੌਤਾ ਹੋ ਚੁੱਕਿਆ ਉਹਨਾਂ ਦੇ ਨਾਲ।